ਪੰਜਾਬੀ ਸਿਨੇਮਾ ਵਿੱਚ ਸਿੱਖ ਇਤਿਹਾਸ ਨਾਲ ਜੁੜੀਆਂ ਕਈ ਫਿਲਮਾਂ ਬਣੀਆਂ ਨੇ, ਜਿਸ ਨੇ ਤੁਹਾਡੇ ਦਿਲਾਂ ਦੇ ਵਿੱਚ ਆਪਣੀ ਇੱਕ ਗਹਿਰੀ ਛਾਪ ਵੀ ਛੱਡੀ ਹੈ। ਤਾਂ ਤੁਸੀਂ ਆਪਣੇ ਬਚਪਨ ਦੇ ਵਿੱਚ ਦਾਦੀ ਨਾਨੀ ਜੀ ਕੋਲ ਸਿੱਖ ਇਤਿਹਾਸ ਨਾਲ ਜੁੜੀਆਂ ਕਈ ਕਹਾਣੀਆਂ ਤਾਂ ਜ਼ਰੂਰ ਸੁਣੀਆਂ ਹੋਣਗੀਆਂ, ਜਿਸ ਵਿੱਚ ਤੁਸੀਂ Bibi Rajni ਦਾ ਜ਼ਿਕਰ ਹੁੰਦੇ ਹੋਏ ਵੀ ਜ਼ਰੂਰ ਸੁਣਿਆ ਹੋਵੇਗਾ। Bibi Rajni, ਜਿਨ੍ਹਾਂ ਦੇ ਪਿਤਾ ਜੀ ਵੱਲੋਂ ਉਹਨਾਂ ਦਾ ਵਿਆਹ ਕੋਹੜੀ ਨਾਲ ਕਰਵਾ ਦਿੱਤਾ ਜਾਂਦਾ ਹੈ, ਪਰ ਉਹਨਾਂ ਦਾ ਵਿਸ਼ਵਾਸ ਵਾਹਿਗੁਰੂ ਜੀ ਤੇ ਬਣਿਆ ਰਹਿੰਦਾ ਹੈ। ਤਾਂ ਉਹਨਾਂ ਦੀ ਕਹਾਣੀ ਨਾਲ ਜੁੜੀ ਇੱਕ ਨਵੀਂ ਪੰਜਾਬੀ ਫਿਲਮ ਆ ਰਹੀ ਹੈ, ਜਿਸ ਦਾ ਨਾਮ Bibi Rajni ਹੈ ਅਤੇ ਇਹ ਫਿਲਮ ਮੈਡ ਫੋਰ ਫਿਲਮਸ ਅਤੇ ਔਰੰਜ ਸਟੂਡੀਓ ਵੱਲੋਂ ਨਿਰਮਾਣਿਤ ਕੀਤੀ ਗਈ ਹੈ ਅਤੇ ਇਹ ਫਿਲਮ ਤੀਹ ਅਗਸਤ ਨੂੰ ਤੁਹਾਡੇ ਸਿਨੇਮਾ ਘਰਾਂ ਦੇ ਵਿੱਚ ਸ਼ਾਨ ਬਣਨ ਦੇ ਲਈ ਤਿਆਰ ਹੈ।
ਫਿਲਮ ਨੂੰ ਅਮਰ ਹੁੰਦਲ ਨੇ ਨਿਰਦੇਸ਼ਿਤ ਕੀਤਾ ਹੈ। ਕਹਾਣੀ ਅਮਰ ਹੁੰਦਲ ਤੇ ਬਲਦੇਵ ਗਿੱਲ ਵੱਲੋਂ ਲਿਖੀ ਗਈ ਹੈ। ਸੱਚੀ ਕਹਾਣੀ ਤੇ ਬਣੀ ਇਹ ਫਿਲਮ ਰੂਹ ਨੂੰ ਛੂਹ ਜਾਵੇਗੀ। ਫਿਲਮ ਦਾ ਬੈਕਗ੍ਰਾਉਂਡ ਸਕੋਰ ਸੰਜੇ ਲੀਲਾ ਬੰਸਾਲੀ ਦੀ ਟੀਮ ਵੱਲੋਂ ਤਿਆਰ ਕੀਤਾ ਗਿਆ ਹੈ। ਫਿਲਮ 'ਚ ਰੂਪੀ ਗਿੱਲ Bibi Rajni ਦੀ ਭੂਮਿਕਾ 'ਚ ਨੇ। ਇਸ ਤੋਂ ਇਲਾਵਾ yograj singh, ਗੁਰਪ੍ਰੀਤ ਭੰਗੂ, ਸੁਨੀਤਾ ਧੀਰ ਜਿਹੇ ਸਿਤਾਰੇ ਫਿਲਮ ਦੀ ਜਿੰਦ ਜਾਨ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਫਿਲਮ ਦੀ ਇੱਕ ਝਲਕ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਰੂਪੀ ਗਿੱਲ Bibi Rajni ਦੀ ਭੂਮਿਕਾ ਦੇ ਵਿੱਚ ਨਜ਼ਰ ਆਏ। ਉਹਨਾਂ ਦਾ ਇਹ ਰੂਪ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਦੱਸ ਦਈਏ ਕਿ ਪ੍ਰੋਡਿਊਸਰ ਗੁਰਕਰਨ ਧਾਲੀਵਾਲ ਨੇ ਆਪਣੇ ਬਚਪਨ ਦੀਆਂ ਯਾਦਾਂ ਨੂੰ ਆਪਣੀ ਦਾਦੀ ਦੇ ਨਾਲ ਸਾਂਝਾ ਕੀਤਾ, ਜੋ ਕਿ ਉਹਨਾਂ ਦੀ ਆਉਣ ਵਾਲੇ ਟੀਜ਼ਰ ਦੇ ਵਿੱਚ ਦਰਸਾਇਆ ਜਾਵੇਗਾ, ਜਿਸ ਵਿੱਚ Bibi Rajni ਦੀ ਸਿੱਖ ਇਤਿਹਾਸ ਦੀ ਕਹਾਣੀ ਵਰਣਿਤ ਕੀਤੀ ਗਈ ਹੈ। ਗੁਰਕਰਨ ਨੇ ਕਿਹਾ ਹੈ ਕਿ ਉਸ ਦੀ ਦਾਦੀ ਨੇ ਉਸ ਨੂੰ ਬਚਪਨ ਦੇ ਵਿੱਚ ਬਹੁਤ ਸਾਰੀਆਂ ਸਿੱਖ ਇਤਿਹਾਸਕ ਦੀਆਂ ਕਹਾਣੀਆਂ ਦੱਸੀਆਂ ਹਨ, ਜਿਨ੍ਹਾਂ ਨੇ ਉਸ ਦੇ ਜੀਵਨ ਤੇ ਡੂੰਘਾ ਪ੍ਰਭਾਵ ਪਾਇਆ ਹੈ। ਗੁਰਕਰਨ ਧਾਲੀਵਾਲ ਨੇ ਕਿਹਾ ਹੈ ਕਿ ਇਹ ਟੀਜ਼ਰ Bibi Rajni ਦੀ ਸਿੱਖ ਇਤਿਹਾਸ ਤੇ ਆਧਾਰਿਤ ਹੈ ਅਤੇ ਇਹ ਦਿਖਾਉਂਦਾ ਹੈ ਕਿ ਕਿਵੇਂ ਇੱਕ ਸਿੱਖ ਔਰਤ ਨੇ ਆਪਣੇ ਧਰਮ ਅਤੇ ਪਰਿਵਾਰ ਦੀ ਰੱਖਿਆ ਲਈ ਬਹੁਤ ਸਾਰੀ ਦਲੇਰੀ ਦਿਖਾਈ ਹੈ। ਦੱਸ ਦਈਏ ਕਿ ਜਿਸ ਨਾਲ ਉਹ ਆਪਣੇ ਬਚਪਨ ਦੀਆਂ ਯਾਦਾਂ ਨੂੰ ਵੀ ਤਾਜ਼ਾ ਕਰ ਸਕਣ ਅਤੇ ਨਵੀਂ ਪੀੜ੍ਹੀ ਨੂੰ ਵੀ ਇਸ ਤੋਂ ਸਿੱਖਣ ਦਾ ਇੱਕ ਮੌਕਾ ਮਿਲੇ। ਦੱਸ ਦਈਏ ਕਿ Bibi Rajni ਫਿਲਮ ਤੀਹ ਅਗਸਤ ਨੂੰ ਤੁਹਾਡੇ ਸਿਨੇਮਾ ਘਰਾਂ ਦੀ ਸ਼ਾਨ ਬਣਨ ਦੇ ਲਈ ਤਿਆਰ ਹੈ।
ਪੰਜਾਬੀ ਸਿਨੇਮਾ ਵਿੱਚ ਸਿੱਖ ਇਤਿਹਾਸ ਨਾਲ ਜੁੜੀਆਂ ਕਈ ਫਿਲਮਾਂ ਬਣੀਆਂ ਨੇ, ਜਿਸ ਨੇ ਤੁਹਾਡੇ ਦਿਲਾਂ ਦੇ ਵਿੱਚ ਆਪਣੀ ਇੱਕ ਗਹਿਰੀ ਛਾਪ ਵੀ ਛੱਡੀ ਹੈ। ਤਾਂ ਤੁਸੀਂ ਆਪਣੇ ਬਚਪਨ ਦੇ ਵਿੱਚ ਦਾਦੀ ਨਾਨੀ ਜੀ ਕੋਲ ਸਿੱਖ ਇਤਿਹਾਸ ਨਾਲ ਜੁੜੀਆਂ ਕਈ ਕਹਾਣੀਆਂ ਤਾਂ ਜ਼ਰੂਰ ਸੁਣੀਆਂ ਹੋਣਗੀਆਂ, ਜਿਸ ਵਿੱਚ ਤੁਸੀਂ Bibi Rajni ਦਾ ਜ਼ਿਕਰ ਹੁੰਦੇ ਹੋਏ ਵੀ ਜ਼ਰੂਰ ਸੁਣਿਆ ਹੋਵੇਗਾ। Bibi Rajni, ਜਿਨ੍ਹਾਂ ਦੇ ਪਿਤਾ ਜੀ ਵੱਲੋਂ ਉਹਨਾਂ ਦਾ ਵਿਆਹ ਕੋਹੜੀ ਨਾਲ ਕਰਵਾ ਦਿੱਤਾ ਜਾਂਦਾ ਹੈ, ਪਰ ਉਹਨਾਂ ਦਾ ਵਿਸ਼ਵਾਸ ਵਾਹਿਗੁਰੂ ਜੀ ਤੇ ਬਣਿਆ ਰਹਿੰਦਾ ਹੈ। ਤਾਂ ਉਹਨਾਂ ਦੀ ਕਹਾਣੀ ਨਾਲ ਜੁੜੀ ਇੱਕ ਨਵੀਂ ਪੰਜਾਬੀ ਫਿਲਮ ਆ ਰਹੀ ਹੈ, ਜਿਸ ਦਾ ਨਾਮ Bibi Rajni ਹੈ ਅਤੇ ਇਹ ਫਿਲਮ ਮੈਡ ਫੋਰ ਫਿਲਮਸ ਅਤੇ ਔਰੰਜ ਸਟੂਡੀਓ ਵੱਲੋਂ ਨਿਰਮਾਣਿਤ ਕੀਤੀ ਗਈ ਹੈ ਅਤੇ ਇਹ ਫਿਲਮ ਤੀਹ ਅਗਸਤ ਨੂੰ ਤੁਹਾਡੇ ਸਿਨੇਮਾ ਘਰਾਂ ਦੇ ਵਿੱਚ ਸ਼ਾਨ ਬਣਨ ਦੇ ਲਈ ਤਿਆਰ ਹੈ।
ਫਿਲਮ ਨੂੰ ਅਮਰ ਹੁੰਦਲ ਨੇ ਨਿਰਦੇਸ਼ਿਤ ਕੀਤਾ ਹੈ। ਕਹਾਣੀ ਅਮਰ ਹੁੰਦਲ ਤੇ ਬਲਦੇਵ ਗਿੱਲ ਵੱਲੋਂ ਲਿਖੀ ਗਈ ਹੈ।
ਸੱਚੀ ਕਹਾਣੀ ਤੇ ਬਣੀ ਇਹ ਫਿਲਮ ਰੂਹ ਨੂੰ ਛੂ ਜਾਵੇਗੀ। ਫਿਲਮ ਦਾ ਬੈਕਗ੍ਰਾਉਂਡ ਸਕੋਰ ਸੰਜੇ ਲੀਲਾ ਬੰਸਾਲੀ ਦੀ ਟੀਮ ਵੱਲੋਂ ਤਿਆਰ ਕੀਤਾ ਗਿਆ ਹੈ। ਫਿਲਮ 'ਚ ਰੂਪੀ ਗਿੱਲ Bibi Rajni ਦੀ ਭੂਮਿਕਾ 'ਚ ਨੇ। ਇਸ ਤੋਂ ਇਲਾਵਾ yograj singh, ਗੁਰਪ੍ਰੀਤ ਭੰਗੂ, ਸੁਨੀਤਾ ਧੀਰ ਜਿਹੇ ਸਿਤਾਰੇ ਫਿਲਮ ਦੀ ਜਿੰਦ ਜਾਨ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਫਿਲਮ ਦੀ ਇੱਕ ਝਲਕ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਰੂਪੀ ਗਿੱਲ Bibi Rajni ਦੀ ਭੂਮਿਕਾ ਦੇ ਵਿੱਚ ਨਜ਼ਰ ਆਏ। ਉਹਨਾਂ ਦਾ ਇਹ ਰੂਪ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਦੱਸ ਦਈਏ ਕਿ ਪ੍ਰੋਡਿਊਸਰ ਗੁਰਕਰਨ ਧਾਲੀਵਾਲ ਨੇ ਆਪਣੇ ਬਚਪਨ ਦੀਆਂ ਯਾਦਾਂ ਨੂੰ ਆਪਣੀ ਦਾਦੀ ਦੇ ਨਾਲ ਸਾਂਝਾ ਕੀਤਾ, ਜੋ ਕਿ ਉਹਨਾਂ ਦੀ ਆਉਣ ਵਾਲੇ ਟੀਜ਼ਰ ਦੇ ਵਿੱਚ ਦਰਸਾਇਆ ਜਾਵੇਗਾ, ਜਿਸ ਵਿੱਚ Bibi Rajni ਦੀ ਸਿੱਖ ਇਤਿਹਾਸ ਦੀ ਕਹਾਣੀ ਵਰਣਿਤ ਕੀਤੀ ਗਈ ਹੈ। ਗੁਰਕਰਨ ਨੇ ਕਿਹਾ ਹੈ ਕਿ ਉਸ ਦੀ ਦਾਦੀ ਨੇ ਉਸ ਨੂੰ ਬਚਪਨ ਦੇ ਵਿੱਚ ਬਹੁਤ ਸਾਰੀਆਂ ਸਿੱਖ ਇਤਿਹਾਸਕ ਦੀਆਂ ਕਹਾਣੀਆਂ ਦੱਸੀਆਂ ਹਨ, ਜਿਨ੍ਹਾਂ ਨੇ ਉਸ ਦੇ ਜੀਵਨ ਤੇ ਡੂੰਘਾ ਪ੍ਰਭਾਵ ਪਾਇਆ ਹੈ। ਗੁਰਕਰਨ ਧਾਲੀਵਾਲ ਨੇ ਕਿਹਾ ਹੈ ਕਿ ਇਹ ਟੀਜ਼ਰ Bibi Rajni ਦੀ ਸਿੱਖ ਇਤਿਹਾਸ ਤੇ ਆਧਾਰਿਤ ਹੈ ਅਤੇ ਇਹ ਦਿਖਾਉਂਦਾ ਹੈ ਕਿ ਕਿਵੇਂ ਇੱਕ ਸਿੱਖ ਔਰਤ ਨੇ ਆਪਣੇ ਧਰਮ ਅਤੇ ਪਰਿਵਾਰ ਦੀ ਰੱਖਿਆ ਲਈ ਬਹੁਤ ਸਾਰੀ ਦਲੇਰੀ ਦਿਖਾਈ ਹੈ। ਦੱਸ ਦਈਏ ਕਿ ਜਿਸ ਨਾਲ ਉਹ ਆਪਣੇ ਬਚਪਨ ਦੀਆਂ ਯਾਦਾਂ ਨੂੰ ਵੀ ਤਾਜ਼ਾ ਕਰ ਸਕਣ ਅਤੇ ਨਵੀਂ ਪੀੜ੍ਹੀ ਨੂੰ ਵੀ ਇਸ ਤੋਂ ਸਿੱਖਣ ਦਾ ਇੱਕ ਮੌਕਾ ਮਿਲੇ। ਦੱਸ ਦਈਏ ਕਿ Bibi Rajni ਫਿਲਮ ਤੀਹ ਅਗਸਤ ਨੂੰ ਤੁਹਾਡੇ ਸਿਨੇਮਾ ਘਰਾਂ ਦੀ ਸ਼ਾਨ ਬਣਨ ਦੇ ਲਈ ਤਿਆਰ ਹੈ।